ਤਾਂ ਅੱਜ ਉਹ ਘੜੀ ਹੈ ਜਿਸ ਘੜੀ ਦਾ ਬੜੇ ਹੀ ਨੂੰ ਸਾਰਿਆਂ ਨੂੰ ਹੀ ਬੇਸਬਰੀ ਨਾਲ ਇੰਤਜ਼ਾਰ ਸੀਗਾ ਤੇ ਅੱਜ ਰਾਮ ਭਗਤ ਪ੍ਰਭੂ ਸ਼੍ਰੀ ਰਾਮ ਲਲਾ ਦੇ ਦਰਸ਼ਨਾਂ ਵਾਸਤੇ ਅਯੋਧਿਆ ਜਾ ਰਹੇ ਨੇ ਆਸਥਾ ਸਪੈਸ਼ਲ ਟ੍ਰੇਨ ਰਾਹੀਂ। ਤਾਂ ਮਨਜੀਤ ਸਿੰਘ ਮੰਨਾ, ਜਿਹੜੇ ਕਿ ਸਾਬਕਾ ਐਮਐਲਏ ਨੇ, ਲੋਕਾਂ ਨੂੰ ਸੀ ਆਫ ਕਰਨ ਵਾਸਤੇ ਪਹੁੰਚੇ ਨੇ। ਕੀ ਕਹਿਣਾ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਨਹੀਂ ਸੀ ਹੋਣ ਵਾਲਾ ਉਹ ਵੀ ਕਰ ਵਿਖਾਇਆ?
ਅੱਜ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਕਿ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਤਰਨਤਾਰਨ ਵੱਲੋਂ ਜਿੰਨੇ ਵੀ ਸਾਡੇ ਸ਼ਰਧਾਲੂ ਅੱਜ ਉੱਥੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ ਅਯੁੱਧਿਆ, ਉਹਨਾਂ ਦੀ ਅਗਵਾਈ ਸਾਡੇ ਬਹੁਤ ਹੀ ਸਤਿਕਾਰਯੋਗ ਸੁਸ਼ੀਲ ਦੇਵਗਨ ਜੀ ਕਰ ਰਹੇ ਨੇ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ। ਚਾਰ ਪੰਜ ਦਿਨ ਤੋਂ ਸਾਰੇ ਜਿੰਨੇ ਵੀ ਸ਼ਰਧਾਲੂਆਂ ਨੇ ਜਾਣਾ ਸੀ, ਉਹਨਾਂ ਦੀਆਂ ਟਿਕਟਾਂ ਵਗੈਰਾ ਦੀ ਬੁਕਿੰਗ ਦਾ ਜੋ ਵੀ ਕੰਮ ਇਹਨਾਂ ਨੇ ਕੀਤਾ। ਮੈਂ ਸਾਰੇ ਹੀ ਜਿੰਨੇ ਵੀ ਅੱਜ ਦਰਸ਼ਨ ਕਰਨ ਵਾਸਤੇ ਸ਼ਰਧਾਲੂ ਜਾ ਰਹੇ ਨੇ ਜਿੱਥੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਉੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਮੋਦੀ ਸਾਹਿਬ ਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ। ਲੋਕਾਂ ਦੀ ਬੜੇ ਸਾਲਾਂ ਪੁਰਾਣੀ, ਜਿਹੜੀ ਪੰਜ ਸੌ ਸਾਲ ਪੁਰਾਣੀ ਲੋਕਾਂ ਦੀ ਮੰਗ ਸੀ, ਖਾਸ ਸੀ, ਉਹ ਜਿਹੜੀ ਪੂਰੀ ਹੋਈ ਆ। ਅੱਜ ਲੋਕ ਬੜੇ ਚਾਅ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਜਿਹੜੇ ਆ ਉੱਥੇ ਰਾਮ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ। ਅੱਜ ਅਸੀਂ ਅੰਮ੍ਰਿਤਸਰ ਤੋਂ ਟ੍ਰੇਨ ਜਿਹੜੀ ਹੈ ਇਹਨੂੰ ਤੋਰਨ ਲੱਗੇ ਨੇ। ਸਾਡੇ ਸੁਸ਼ੀਲ ਦੇਵਗਨ ਜੀ ਜਿਹੜੇ ਨੇ ਸਾਡੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਆ, ਇਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਸੰਗਤ ਦੇ ਜੀ ਦਰਸ਼ਨ ਕਰਨ ਵਾਸਤੇ ਜਾ ਰਹੇ।
ਦਿਹਾਤੀ ਦੇ ਜਨਰਲ ਸਕੱਤਰ ਸੁਸ਼ੀਲ ਦੇਵਗਨ, ਕਿੰਨੇ ਸ਼ਰਧਾਲੂ ਦਾ ਜਥਾ ਜਾ ਰਿਹਾ ਜੀ ਅੱਜ?
ਸਾਢੇ ਤੇਰਾਂ ਸੌ ਲੋਕ ਜਿਹੜੇ ਆ ਇਸ ਟ੍ਰੇਨ ਦੇ ਵਿੱਚ ਅੱਜ ਅਯੁੱਧਿਆ ਵਾਸਤੇ ਰਾਮ ਭਗਤ ਜਾ ਰਹੇ ਆ ਰਾਮ ਜੀ ਦੇ ਦਰਸ਼ਨ ਕਰਨ ਵਾਸਤੇ। ਉਹ ਬੜੇ ਵਡਭਾਗੀ ਨੇ ਇਹ ਸਾਰੇ ਲੋਕ ਆ ਔਰ ਅੱਜ ਸਾਰਾ ਸਟੇਸ਼ਨ ਅੰਮ੍ਰਿਤਸਰ ਰਾਮਮਈ ਹੋਇਆ ਹੈ। ਸਰਦਾਰ ਮਨਜੀਤ ਸਿੰਘ ਮੰਨਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤ, ਸਰਦਾਰ ਹਰਜੀਤ ਸਿੰਘ ਸੰਧੂ ਜੀ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਜੀ ਦੀ ਰਹਿਨਮਾਈ ਹੇਠ ਜਿਹੜੀ ਸਾਰੇ ਲੋਕ ਇਹਨਾਂ ਖਡੂਰ ਸਾਹਿਬ ਹਲਕਾ ਲੋਕ ਸਭਾ ਤੇ ਲੋਕ ਸਭਾ ਅੰਮ੍ਰਿਤਸਰ ਹਲਕੇ ਦੇ ਲੋਕ ਜਾ ਰਹੇ ਆ ਔਰ ਮੋਦੀ ਸਾਹਿਬ ਦਾ ਅਸੀਂ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਦਿਨ ਲਿਆਂਦਾ ਔਰ ਬੜੇ ਹੀ ਸੁਭਾਗੇ ਆ ਕਿ ਅਸੀਂ ਅੱਜ ਇਹ ਦਰਸ਼ਨਾਂ ਵਾਸਤੇ ਮੈਨੂੰ ਵੀ ਇਸ ਸੁਭਾਗ ਮਿਲਿਆ ਹੈ। ਭਗਵਾਨ ਰਾਮ ਜੀ ਨੇ ਇਸ ਟ੍ਰੇਨ ਦਾ ਕੈਪਟਨ ਇਸ ਟ੍ਰੇਨ ਦਾ ਚਾਰਜ ਬਣਾ ਕੇ ਭੇਜ ਰਹੇ ਆ ਔਰ ਮੈਂ ਇਸ ਟ੍ਰੇਨ ਨੂੰ ਲੈ ਕੇ ਜਾ ਰਿਹਾ ਔਰ ਪਰਮਾਤਮਾ ਦੇ ਰਾਮ ਭਗਵਾਨ ਜੀ ਅੱਗੇ ਇਹ ਵੀ ਬੇਨਤੀ ਕਰਦਾ ਜਿਹੜੀ ਜਰਨੀ ਹੈ ਹੈਪੀ ਰਵੇ। ਅਸੀਂ ਜਿੱਦਾਂ ਹੱਸਦੇ ਖੇਡਦੇ ਜਾ ਰਹੇ ਹਾਂ, ਇੱਦਾਂ ਹੱਸਦੇ ਖੇਡਦੇ ਵਾਪਸ।
ਪਰ ਵੇਟਿੰਗ ਲਿਸਟ ਲਗਾਤਾਰ ਕਹਿੰਦੇ ਵੱਧ ਰਹੀ ਹੈ, ਲ- ਲੋਕ ਬਹੁਤ ਵੱਡੀ ਗਿਣਤੀ ਵਿੱਚ ਜਾਣਾ ਚਾਹੁੰਦੇ ਨੇ, ਟ੍ਰੇਨਸ ਜਿਹੜੀ ਨੇ ਉਹ ਘੱਟ ਨੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੰਨਾ ਉਤਸ਼ਾਹ ਆ, ਜੇ ਕਿਤੇ ਅੱਜ ਵੀ ਦਸ ਟ੍ਰੇਨਾਂ ਮਗਰ ਖੜੇ- ਖੜੀਆਂ ਕਰ ਦਈਏ ਤੇ ਦਸ ਦੀਆਂ ਦਸ ਹੀ ਭਰ ਜਾਣਗੀਆਂ ਆ। ਮੇਰੇ ਮਗਰ ਵੀ ਮੇਰੀ ਕੋਈ ਸੰਗਤ ਖੜੇ ਆ, ਰਾਮ ਭਗਤ ਖੜੇ ਆ, ਇਹਨਾਂ ਦੀਆਂ ਟਿਕਟਾਂ ਵੀ ਕਈਆਂ ਦੀਆਂ ਰਹਿ ਗਈਆਂ, ਕੱਟੀਆਂ ਗਈਆਂ। ਕੋਈ ਲਗਭਗ ਤੇਰਾਂ ਸੌ ਸਾਢੇ ਤੇਰਾਂ ਸੌ ਲੋਕ ਸੀ, ਲੇਕਿਨ ਸਾਢੇ ਅਠਾਰਾਂ ਸੌ ਲੋਕਾਂ ਦੇ ਪੈਸੇ ਆਏ ਸੀ। ਪੰਜ ਸੌ ਲੋਕਾਂ ਦੇ ਪੈਸੇ ਇਸ ਟ੍ਰੇਨ ਦੇ ਵਾਪਸ ਕਰਨੇ ਪਏ ਆ। ਔਰ ਦਸ ਟ੍ਰੇਨਾਂ ਜੇ ਲਾਈਨ ਲੱਗ ਜੇ ਕਿਤੇ ਪਿੱਛੇ ਤੇ ਦਸ ਟ੍ਰੇਨਾਂ ਹੁ- ਅੱਜ ਹੀ ਅੰਮ੍ਰਿਤਸਰ ਤੋਂ ਰਾਮ ਭਗਤਾਂ ਦੀਆਂ ਭਰ ਸਕਦੀਆਂ। ਇੰਨਾ ਉਤਸ਼ਾਹ ਆ, ਇਸੇ ਲਈ ਲੋਕੀ ਬੋਲਣ ਦੇ ਆ ਜੈ ਸ਼੍ਰੀ ਰਾਮ, ਜੈ ਜੈ ਰਾਮ, ਮੋਦੀ ਜੀ ਕੋ ਜੈ ਸ਼੍ਰੀ ਰਾਮ।
ਮਨਜੀਤ ਸਿੰਘ ਰਾਏ ਜਿਹੜੇ ਕਿ ਪੰਜਾਬ ਅੰਦਰ ਟ੍ਰੇਨਾਂ ਦੀ ਵਿਵਸਥਾ ਦੇਖ ਰਹੇ ਨੇ, ਸਰ ਅ, ਲੋਕ ਜ਼ਿਆਦਾ ਨੇ ਪਰ ਟ੍ਰੇਨਾਂ ਘੱਟ ਰਹੀਆਂ ਨੇ।
ਹਾਂ, ਇਹ ਗੱਲ ਸਹੀ ਹੈ। ਮੇਰੇ ਕੋਲ ਘੱਟੋ ਘੱਟ ਪੈਂਤੀ ਚਾਲੀ ਟ੍ਰੇਨਾਂ ਦੀ ਡਿਮਾਂਡ ਹੈ ਇਸ ਵੇਲੇ, ਲੇਕਿਨ ਅ, ਸਾਨੂੰ ਜਿਵੇਂ ਜਿਵੇਂ ਟ੍ਰੇਨਾਂ ਮਿਲੀਆਂ, ਉਵੇਂ ਭਰ ਕੇ ਕੋਈ ਇੱਕ ਵੀ ਯਾਤਰੀ ਖਾਲੀ ਨਹੀਂ ਗਿਆ ਟ੍ਰੇਨ। ਔਰ ਮੈਂ ਸਮਝਦਾ ਕਿ ਓਵਰਲੋਡਡ ਹੈ। ਸਾਡੇ ਸਾਥੀ ਕਈ ਵਾਰ ਸਾਡੇ ਲੜ ਪੈਂਦੇ ਸੀਗੇ ਵੀ ਸਾਨੂੰ ਜਲਦੀ ਟ੍ਰੇਨ ਦਵਾਓ, ਛੇਤੀ ਦਵਾਓ, ਪੂਰੀ ਦਵਾਓ। ਔਰ ਇਹ ਸਾਰਾ ਕੁਝ ਚੱਲਦੇ ਹੋਏ ਮੈਂ ਸਭ ਰਾਮ ਭਗਤ ਜਿਹੜੇ ਜਾ ਰਹੇ ਆ ਉਹਨਾਂ ਨੂੰ ਦੋਹਰੀ ਦੋਹਰੀ ਵਧਾਈ ਦਿੰਦਾ।
ਮੇਰਾ ਮੇਰਾ ਸਵਾਲ ਇਹੀ ਹੈ ਵੀ ਡਿਮਾਂਡ ਨੂੰ ਲੋਕਾਂ ਦੇ ਦੇਖਦਿਆਂ ਹੋਇਆਂ ਕਿਆ ਟ੍ਰੇਨਾਂ ਦੀ ਗਿਣਤੀ ਜਿਹੜੀ ਵਧਾਈ ਜਾ ਸਕਦੀ ਹੈ?
ਬਿਲਕੁਲ, ਅਸੀਂ ਆਪਣੇ ਵੱਲੋਂ ਪੂਰੀ ਜਿਹੜੀ ਡਿਮਾਂਡ ਸਾਡੇ ਹਾਈ ਕਮਾਂਡ ਉਹਨਾਂ ਨੂੰ ਰੱਖ ਰਹੇ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡੀ ਪੰਜਾਬ ਦੇ ਨਿਵਾਸੀਆਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਣਗੇ।
ਬਿਲਕੁਲ ਜੀ, ਮਨਜੀਤ ਸਿੰਘ ਰਾਏ ਜਿਹੜੇ ਕਿ ਭਾਜਪਾ ਦੇ ਆਗੂ ਵੀ ਨੇ ਤੇ ਨਾਲ ਨਾਲ ਪੰਜਾਬ ਅੰਦਰ ਸਾਰੀ ਵਿਵਸਥਾ ਦੇਖ ਰਹੇ ਨੇ, ਜਿਹੜੀ ਵੀ ਆਸਥਾ ਟ੍ਰੇਨਸ ਜਾ ਰਹੀਆਂ ਨੇ ਔਰ ਪੰਜਾਬ ਅੰਦਰ ਲਗਾਤਾਰ ਜਿਹੜੀ ਕਿ ਟ੍ਰੇਨਸ ਰਵਾਨਾ ਕੀਤੀ ਜਾ ਰਹੇ ਨੇ ਅਯੋਧਿਆ ਵਾਸਤੇ। ਔਰ ਅੱਜ ਜਿਹੜੀ ਕਿ ਅੰਮ੍ਰਿਤਸਰ ਤੋਂ ਦੂਸਰੀ ਸਪੈਸ਼ਲ ਟ੍ਰੇਨ ਜਿਹੜੀ ਕਿ ਉਹ ਤੇਰਾਂ ਸੌ ਪੰਜਾਹ ਯਾਤਰੀਆਂ ਨੂੰ ਲੈ ਕੇ ਅਯੋਧਿਆ ਰਵਾਨਾ ਹੋ ਰਹੀ ਹੈ ਪ੍ਰਭੂ ਸ਼੍ਰੀ ਰਾਮ ਲਲਾ ਦੇ ਦਰਸ਼ਨਾਂ ਵਾਸਤੇ। ਤਾਂ ਹੋਰ ਵੀ ਇੱਥੇ ਆਗੂ ਸਾਹਿਬਾਨ, ਉਹਨਾਂ ਨੂੰ ਵੀ ਜ਼ਰੂਰ ਗੱਲਬਾਤ ਕਰਾਂਗੇ। ਤਾਂ ਅੱਜ ਅੰਮ੍ਰਿਤਸਰ ਤੋਂ ਦੂਸਰੀ ਸਪੈਸ਼ਲ ਟ੍ਰੇਨ ਜਿਹੜੀ ਕਿ ਉਹ ਅਯੋਧਿਆ ਧਾਮ ਵਾਸਤੇ ਜਾ ਰਹੀ ਹੈ ਪ੍ਰਭੂ ਸ਼੍ਰੀ ਰਾਮ ਲਲਾ ਦੇ ਦਰਸ਼ਨਾਂ ਵਾਸਤੇ, ਜਿਹੜੇ ਕਿ ਸੰਗਤ ਸ਼ਰਧਾਲੂ ਕਾਫੀ ਜਿਹੜੇ ਕਿ ਉਹ ਆਤੁਰ ਵਿਖਾਈ ਦੇ ਰਹੇ ਨੇ। ਮੇਰੇ ਨਾਲ ਜ਼ਿਲ੍ਹਾ ਤਰਨਤਾਰਨ ਭਾਜਪਾ ਦੇ ਪ੍ਰਧਾਨ ਨੇ ਹਰਜੀਤ ਸਿੰਘ ਸੰਧੂ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਭਾਜੀ, ਕਿੰਨਾ ਕੁ ਵੱਡਾ ਅਵਸਰ ਹੈ, ਕਿਉਂਕਿ ਪੰਜ ਸੌ ਸਾਲ ਦੀ ਉਡੀਕ ਤੋਂ ਬਾਅਦ ਇਹ ਜਿਹੜਾ ਕਿ ਮੌਕਾ ਸੰਗਤਾਂ ਦੇ ਸ਼ਰਧਾਲੂਆਂ ਦੇ ਹੱਥ ਲੱਗਾ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਹੀ ਪੱਤਰਕਾਰ ਭਾਈਚਾਰੇ ਦਾ ਧੰਨਵਾਦੀ ਹਾਂ, ਜਿਹੜੇ ਉਚੇਚੇ ਤੌਰ ਤੇ, ਕਿਉਂਕਿ ਇਹ ਸਾਡੇ ਪੰਜਾਬ ਦੇ ਵਿੱਚੋਂ ਕੋਈ ਤਕਰੀਬਨ ਲਗਭਗ ਦਸਵੀਂ ਟ੍ਰੇਨ ਹੈ ਜੀ, ਤੇ ਸਾਡੇ ਪਿਛਲੇ ਸਮੇਂ ਦੇ ਦਰਮਿਆਨ ਜਿਹੜੀ ਇੱਕ ਖਿੱਚ ਸੀ ਸਮੁੱਚੇ ਸਮਾਜ ਦੇ ਵਿੱਚ, ਉਹ ਅਸੀਂ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਕਿ ਜਿਨ੍ਹਾਂ ਨੇ ਇੱਕ ਐਡਾ ਵੱਡਾ ਉਪਰਾਲਾ ਕਰਕੇ ਸਮੁੱਚੀਆਂ ਹੀ ਇਲਾਕੇ ਦੀਆਂ ਸੰਗਤਾਂ ਨੂੰ ਅਯੁੱਧਿਆ ਜਾਣ ਵਾਸਤੇ ਬੜੇ ਵੱਡੇ ਉਪਰਾਲੇ ਕਰਕੇ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਵਾਉਣ ਵਾਸਤੇ ਅੱਜ ਅੰਮ੍ਰਿਤਸਰ ਤੋਂ, ਤਰਨ ਤਾਰਨ ਤੋਂ ਉਚੇਚੇ ਤੌਰ ਤੇ ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਾ ਰਹੇ ਨੇ। ਅਸੀਂ ਸਮੁੱਚੇ ਤੌਰ ਤੇ ਅੱਜ ਸਾਰੇ ਹੀ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਤੋਰਨ ਵਾਸਤੇ ਆਏ ਹਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਕਿ ਜਿਨ੍ਹਾਂ ਨੇ ਬੜਾ ਤਕੜਾ ਇੱਕ ਉਪਰਾਲਾ ਕਰਕੇ ਹਰ ਇੱਕ ਇਨਸਾਨ ਦੀ ਮਨਸ਼ਾ ਨੂੰ ਸਮਝਦੇ ਹੋਏ ਕਿ ਜਿਹੜਾ ਅੱਜ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਅਯੁੱਧਿਆ ਦੇ ਉਹ ਦਰਸ਼ਨ ਕਰਵਾ ਰਹੇ ਨੇ।
ਬਾਕੀ ਸਿਆਸੀ ਪਾਰਟੀਆਂ ਨੇ ਕਿਹਾ ਸੀਗਾ ਵੀ ਇਹ ਕੰਮ ਜਿਹੜਾ ਕਿ ਮੁਮਕਿਨ ਨਹੀਂ ਹੋ ਸਕਦਾ, ਪਰ ਨਰਿੰਦਰ ਮੋਦੀ ਨੇ ਕਰ ਵਿਖਾਇਆ ਜੀ।
ਤੁਹਾਡੇ ਸਾਹਮਣੇ ਹੀ ਹੈ ਜੀ, ਮੋਦੀ ਹੈ ਤੇ ਸਭ ਕੁਝ ਮੁਮਕਿਨ ਹੈ, ਕਿਉਂਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਜੋ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲੋਂ ਪੂਰੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੀ ਜਿਹੜੀ ਪੂਰਤੀ ਤੁਹਾਡੇ ਸਾਹਮਣੇ ਆ। ਤੇ ਬੜੀ ਇੱਕ ਤਕੜੀ ਦੇਣ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਮੋਦੀ ਜੀ ਦੀ, ਕਿ ਜਿਹੜਾ ਇੱਕ ਇੱਕ ਕਿਹਾ ਸ਼ਬਦ ਹੈ ਕਿ ਉਹ ਪੂਰਾ ਪੂਰਤੀ ਕਰਨ ਦੇ ਸਮਰੱਥ ਦੇ ਵਿੱਚ ਹੈ। ਤਾਂ ਹੀ ਕਿ ਹਰ ਇੱਕ ਇਨਸਾਨ ਕਹਿੰਦਾ ਹੈ ਕਿ ਮੋਦੀ ਹੈ ਤੇ ਸਭ ਕੁਝ ਮੁਮਕਿਨ ਹੈ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।